ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ bikram ਸਿੰਘ ਮਜੀਠੀਆ, ਉਹਨਾਂ ਦੀ ਮੋਹਾਲੀ ਕੋਰਟ ਦੇ ਵਿੱਚ ਬੀਤੇ ਕੱਲ੍ਹ ਦੋ ਪਟੀਸ਼ਨਾਂ ਉੱਤੇ ਸੁਣਵਾਈ ਹੋਈ ਸੀ ਤੇ ਮਜੀਠਿਆ ਨੂੰ ਅਜੇ ਤੱਕ ਦੋਹਾਂ ਦੇ ਵਿੱਚ ਰਾਹਤ ਨਹੀਂ ਮਿਲੀ ਹੈ। ਬੇਸ਼ੱਕ ਬੈਰਕ ਬਦਲਣ ਦੀ ਪਟੀਸ਼ਨ ਦੇ ਉੱਤੇ ਰਿਪੋਰਟ ਦਾਖਲ ਹੋ ਗਈ ਹੈ, ਪਰ ਅਜੇ ਵੀ ਉਹ ਸੀਲਬੰਦ ਲਿਫਾਫੇ ਵਿੱਚ ਦਾਇਰ ਕੀਤੀ ਗਈ ਤੇ ਇੱਕ ਗੁਪਤ ਦਸਤਾਵੇਜ਼ ਦੇ ਤੌਰ ਤੇ ਰੱਖੀ ਗਈ ਹੈ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ bikram majithia ਦੀ ਜ਼ਮਾਨਤ ਪਟੀਸ਼ਨ ਦੇ ਉੱਤੇ ਮੋਹਾਲੀ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਤੇ ਦੋਹਾਂ ਪਟੀਸ਼ਨਾਂ ਉੱਤੇ ਅਗਲੀਆਂ ਤਰੀਕਾਂ ਵੀ ਦਿੱਤੀਆਂ ਗਈਆਂ ਨੇ ਤੇ ਦੋਹਾਂ ਸੁਣ ਦੀ ਜਿਹੜੀ ਤਰੀਕਾਂ ਦਿੱਤੀਆਂ ਗਈਆਂ ਨੇ ਉਹ ਤਰੀਕਾਂ ਵੀ ਇਸ ਵੇਲੇ ਵੱਖ-ਵੱਖ ਨੇ ਤੇ ਹੁਣ ਸੁਣਵਾਈ ਵੱਖ-ਵੱਖ ਤਰੀਕਾਂ ਦੇ ਵਿੱਚ ਹੀ ਹੋਏਗੀ। ਪਰ ਸਰਕਾਰ ਨੇ ਜ਼ਮਾਨਤ ਪਟੀਸ਼ਨ ਦੇ ਵਿੱਚ ਆਪਣਾ ਜਵਾਬ ਦਾਖਲ ਜ਼ਰੂਰ ਕੀਤਾ, ਪਰ ਇਸ ਦੇ ਉੱਤੇ ਹੁਣ ਜਿਹੜੀ ਸੁਣਵਾਈ ਹੈ ਉਹ ਤੀਹ ਜੁਲਾਈ ਨੂੰ ਸਵੇਰੇ ਦਸ ਵਜੇ ਬਹਿਸ ਰੱਖੀ ਗਈ ਹੈ। ਫਿਲਹਾਲ ਮਜੀਠਿਆ ਨੂੰ ਅਦਾਲਤ ਤੋਂ ਰਾਹਤ ਨਹੀਂ ਮਿਲੀ ਹੈ ਤੇ ਮਜੀਠਿਆ ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਨੇ ਇਹ ਆਖਿਆ ਕਿ ਅਦਾਲਤ ਦੇ ਵਿੱਚ ਦੋ ਪਟੀਸ਼ਨਾਂ ਦਾਇਰ ਕੀਤੀਆਂ ਗਈਆਂ ਸੀ ਤੇ ਜਿਹੜੀਆਂ ਸੁਣਵਾਈ ਦੇ ਵਿੱਚ ਅਦਾਲਤ ਨੇ ADGP ਜੇਲ੍ਹਾਂ ਤੋਂ ਇੱਕ ਰਿਪੋਰਟ ਮੰਗੀ ਸੀ, ਜੋ ਅੱਜ ਜਿਹੜੀ ਹੈ ਕੱਲ੍ਹ ਬੀਤੇ ਕੱਲ੍ਹ ਵਿੱਚ ਜਦੋਂ ਸੁਣਵਾਈ ਹੋਈ ਹੈ ਤਾਂ ਸੀਲਬੰਦ ਲਿਫਾਫੇ ਵਿੱਚ ਉੱਤੇ ਪੇਸ਼ ਕਰ ਦਿੱਤੀ ਗਈ ਸੀ। ਸਰਕਾਰ ਨੇ ਇਸ ਨੂੰ ਇੱਕ ਗੁਪਤ ਦਸਤਾਵੇਜ਼ ਮੰਨਣ ਦੀ ਅਪੀਲ ਕੀਤੀ ਤੇ ਜਿਸ ਨੂੰ ਅਦਾਲਤ ਨੇ ਫਾਈਲ ਦਾ ਹਿੱਸਾ ਵੀ ਬਣਾ ਲਿਆ। ਵਕੀਲਾਂ ਨੇ ਇਸ ਰਿਪੋਰਟ ਦੀ ਇੱਕ ਕਾਪੀ ਮੰਗੀ ਸੀ ਤੇ ਉਹ ਕਾਪੀ ਜਿਹੜੀ ਹੈ ਉਹ ਵਕੀਲਾਂ ਨੂੰ ਦੇ ਦਿੱਤੀ ਗਈ ਹੈ ਤੇ ਬੈਰਕ ਬਦਲਣ ਦੇ ਨਾਲ ਸੰਬੰਧਿਤ ਜਿਹੜੀ ਪਟੀਸ਼ਨ ਹੈ ਉਹਦੇ ਉੱਤੇ ਬਹਿਸ ਦੋ ਅਗਸਤ ਨੂੰ ਹੋਏਗੀ ਤੇ ਮਜੀਠੀਆ ਜਿਹੜੇ ਨੇ ਇਸ ਸਮੇਂ ਦੋ ਅਗਸਤ ਤੱਕ ਨਿਆਇਕ ਹਿਰਾਸਤ ਦੇ ਵਿੱਚ ਨੇ, ਜੋ ਕਿ ਨਾਭਾ ਜੇਲ੍ਹ ਵਿੱਚ ਹੈ, ਤੇ ਉਹਨਾਂ ਦੀ ਗ੍ਰਿਫਤਾਰੀ ਨੂੰ ਇੱਕ ਮਹੀਨਾ ਕੱਲ੍ਹ ਤੱਕ ਪੂਰਾ ਹੋ ਗਿਆ ਸੀ। ਤੇ ਹੁਣ ਜੇ ਦੇਖਿਆ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜੋ ਨੇ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਸਾਬਕਾ ਮੰਤਰੀ ਤੇ ਸੀਨੀਅਰ ਅਕਾਲੀ ਆਗੂ bikram majithia ਦੇ ਖਿਲਾਫ ਹਾਲ ਹੀ ਦੇ ਵਿੱਚ ਦਰਜ ਕੀਤੇ ਜਿਹੜੇ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੈ ਉਹਦੇ ਵਿੱਚ ਸਬੂਤ ਜਟਾਉਣ ਦੇ ਵਿੱਚ ਵਿਜੀਲੈਂਸ ਫੇਲ ਹੋਣ ਤੋਂ ਮਗਰੋਂ ਹੁਣ ਜਿਹੜੇ ਵਿਜੀਲੈਂਸ ਦੇ ਅਧਿਕਾਰੀ ਨੇ ਉਹ ਝੂਠੇ ਸਬੂਤ ਤਿਆਰ ਕਰਨ ਦੇ ਵਿੱਚ ਲੱਗ ਗਏ ਨੇ। ਅਕਾਲੀ ਦਲ ਦੇ ਮੁੱਖ ਬੁਲਾਰੇ ਨੇ ਅਰਸ਼ਦੀਪ ਸਿੰਘ ਕਲੇਰ ਤੇ ਉਹ ਦੂਜੇ ਪਾਸੇ ਵਕੀਲ ਨੇ ਇੱਕ ਦਮਨਵੀਰ ਸਿੰਘ ਸੋਬਤੀ, ਉਹਨਾਂ ਦਾ ਕਹਿਣਾ ਇਹ ਹੈ ਕਿ ਵਿਜੀਲੈਂਸ ਬਿਊਰੋ ਆਪਣੇ ਜਿਹੜੇ ਕੀਤੇ ਹੋਏ ਦਾਅਵੇ ਨੇ ਕਿ ਮਜੀਠੀਆ ਦੇ ਕੋਲ ਉਨੱਤੀ ਮੋਬਾਈਲ ਫੋਨ ਬਰਾਮਦ ਹੋਏ ਨੇ, ਇੱਕ ਸੌ ਇਕਤਾਲੀ ਕਰੋੜ ਰੁਪਏ ਦਾ ਲੈਣ ਦੇਣ ਸਾਹਮਣੇ ਆਇਆ, ਪੰਜ ਸੌ ਚਾਲੀ ਕਰੋੜ ਰੁਪਏ ਦਾ ਨਿਵੇਸ਼ ਹੋਇਆ ਤੇ ਹਿਮਾਚਲ ਪ੍ਰਦੇਸ਼ ਵਿੱਚ ਇੱਕ ਹਜ਼ਾਰ ਏਕੜ ਜ਼ਮੀਨ ਹੈ ਉਹਦੇ ਹੱਕ ਦੇ ਵਿੱਚ ਸਬੂਤ ਨਹੀਂ ਲੱਭ ਸਕੇ ਜਾਂ ਨਹੀਂ ਜੁਟਾ ਸਕੇ। ਤੇ ਹੁਣ ਵਿਜੀਲੈਂਸ ਨੇ ਗੈਰ ਕਾਨੂੰਨੀ ਤੌਰ ਦੇ ਉੱਤੇ ਲੋਕਾਂ ਨੂੰ ਚੁੱਕਣ ਦੇ ਨਾਲ ਨਾਲ ਉਹਨਾਂ ਦੀ ਉਹਨਾਂ ਨੂੰ ਧਾਰਾ ਇੱਕ ਸੌ ਚੌਂਹਠ ਦੇ ਤਹਿਤ ਬਿਆਨ ਦਰਜ ਕਰਾਉਣ ਦੇ ਤਸੀਹੇ ਦੇਣ ਦਾ ਕੰਮ ਸ਼ੁਰੂ ਕਰ ਦਿੱਤਾ। ਇੱਕ ਉਹਨਾਂ ਨੇ ਦੱਸਿਆ ਕਿ ਜੀ ਐਸ ਬੈਂਸ ਨਾਂ ਦੇ ਇੱਕ ਐਸਪੀ ਨੇ ਬਲਵਿੰਦਰ ਸਿੰਘ ਤੇ ਉਹਨਾਂ ਦਾ ਜੀਜਾ ਮਨਜਿੰਦਰ ਸਿੰਘ ਉਹਨੂੰ ਇੱਕੀ ਜੁਲਾਈ ਨੂੰ ਅੰਮ੍ਰਿਤਸਰ ਤੋਂ ਚੁੱਕਿਆ ਸੀ ਤੇ ਉਹਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਰੱਖਿਆ ਗਿਆ।
ਮਜਬੂਰ ਕੀਤਾ ਗਿਆ ਕਿ ਉਹ ਬਿਆਨ ਧਾਰਾ ਇੱਕ ਸੌ ਚੌਂਹਠ ਦੇ ਤਹਿਤ ਦੇਣ ਤੇ ਉਹਨਾਂ ਦੇ ਮਰਹੂਮ ਭਰਾ ਰੁਪਿੰਦਰ ਸਿੰਘ ਨੇ ਜੋ ਪੂੰਜੀ ਨਿਵੇਸ਼ ਕੀਤਾ, ਉਹ ਸਾਰਾ ਪੈਸਾ bikram majithia ਨੇ ਨਗਦ ਦਿੱਤਾ ਸੀ। ਅਗਲੇ ਦਿਨ ਦੋਵਾਂ ਨੂੰ ਮੋਹਾਲੀ ਵਿਚਲੇ ਵਿਜੀਲੈਂਸ ਬਿਊਰੋ ਦਫ਼ਤਰ ਦੇ ਵਿੱਚ ਲਿਆਂਦਾ ਗਿਆ ਤੇ ਜਿੱਥੇ ਜਾਂਚ ਅਫਸਰ ਇੰਦਰਪਾਲ ਸਿੰਘ ਨੇ ਉਹਨਾਂ ਨੂੰ ਗੰਦੀਆਂ ਗਾਲਾਂ ਵੀ ਕੱਢੀਆਂ ਨੇ। ਇਹਨਾਂ ਦੋਵਾਂ ਦੇ ਪਰਿਵਾਰਾਂ ਨੇ ਪੰਜਾਬ ਅਤੇ ਹਾਈ ਕੋਰਟ ਦੇ ਕੋਲ ਪਹੁੰਚ ਕੀਤੀ ਹੈ ਤੇ ਹੈਬੀਅਸ ਕਾਰਪਸ ਪਟੀਸ਼ਨ ਦਾਇਰ ਕੀਤੀ ਤੇ ਹਾਈ ਕੋਰਟ ਨੇ ਇੱਕ ਵਾਰੰਟ ਅਫਸਰ ਨਿਯੁਕਤ ਕਰ ਦਿੱਤਾ ਤੇ ਜਿਸ ਨੇ ਟੀਮ ਸਮੇਤ ਵਿਜੀਲੈਂਸ ਬਿਊਰੋ ਦੇ ਦਫ਼ਤਰ ਉੱਤੇ ਰੇਡ ਕਰ ਦਿੱਤੀ। ਜਦੋਂ ਸਰਕਾਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਦੋਵਾਂ ਨੂੰ ਤੁਰੰਤ ਅੰਮ੍ਰਿਤਸਰ ਭੇਜ ਦਿੱਤਾ ਗਿਆ ਤੇ ਰਾਹ ਵਿੱਚ ਇਹ ਮਜ- ਕਹਿਣ ਲਈ ਮਜਬੂਰ ਕੀਤਾ ਗਿਆ ਕਿ ਉਹ ਆਪਣੇ ਪਰਿਵਾਰ ਨੂੰ ਇਹ ਦੱਸਣ ਕਿ ਅਸੀਂ ਬੱਸ ਵਿੱਚ ਬੈਠ ਕੇ ਅੰਮ੍ਰਿਤਸਰ ਆ ਰਹੇ ਹਾਂ, ਪਰ ਦੋਵਾਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਵਕੀਲਾਂ ਦੇ ਮੁਤਾਬਕ ਹੁਣ ਵਾਸੂ ਪਾਠਕ ਨਾਂ ਦੇ ਵਿਅਕਤੀ ਦਾ ਬਿਆਨ ਦਰਜ ਹੋ ਰਿਹਾ ਹੈ, ਜੋ ਇਹ ਦੱਸ ਰਿਹਾ ਕਿ ਇੱਕ ਜੀਤਾ ਮੌੜ ਨਾਂ ਦੇ ਵਿਅਕਤੀ ਨੇ bikram majithia ਤੋਂ ਲਏ ਨਗਦ ਪੈਸਿਆਂ ਨਾਲ ਨਿਵੇਸ਼ ਕੀਤਾ ਤੇ ਇੱਕ ਵਿਅਕਤੀ ਮਹੇਸ਼ ਪੁਰੀ ਹੈ ਜੋ ਆਪਣੇ ਆਪ ਨੂੰ ਸੀਬੀਆਈ ਦਾ ਸੇਵਾ ਮੁਕਤ ਅਫਸਰ ਤੇ ਕੇਜਰੀਵਾਲ ਦਾ ਸਾਰੇ ਕੇਸਾਂ ਵਿੱਚ ਸਲਾਹਕਾਰ ਦੱਸਦਾ, ਉਸ ਦੇ ਵੱਲੋਂ ਵੀ ਗੱਲ ਹੋਈ ਹੈ। ਜਾਣ ਲੈਂਦੇ ਹਾਂ ਆਖਰ ਅਰਸ਼ਦੀਪ ਸਿੰਘ ਕਲੇਰ ਦਾ ਕੀ ਕਹਿਣਾ ਹੈ।
ਕਹਿੰਦੇ ਜੀ bikram majithia ਕੋਲੇ ਜਿਹੜਾ ਮੋਬਾਈਲ ਸੀ, ਉਹ ਕਿਸੇ ਜਸਮੀਤ ਨਾਮ ਦੇ ਬੰਦੇ ਦਾ ਸੀ, ਉਹ ਕੈਨੇਡਾ ਭੱਜ ਗਿਆ। ਮੈਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਕਿ ਵਿਜੀਲੈਂਸ ਨੂੰ ਪਹਿਲੇ ਦਿਨ bikram majithia ਸਾਹਿਬ ਤੋਂ ਕੋਈ ਮੋਬਾਈਲ ਹੀ ਨਹੀਂ ਰਿਕਵਰ ਹੋਇਆ ਸੀ। ਇਹ ਤਾਂ ਜਿਹੜਾ ਅਫੀਸ਼ੀਅਲ ਨੰਬਰ ਹੈ, ਵਿਜੀਲੈਂਸ ਦੇ ਮੰਗਣ ਤੇ ਬਾਅਦ ਚ ਅਸੀਂ ਜਾ ਕੇ ਵਿਜੀਲੈਂਸ ਨੂੰ ਦਿੱਤਾ ਔਰ ਉਹ ਨੰਬਰ ਅਠਾਨਵੇਂ ਇੱਕ ਚਾਰ ਜ਼ੀਰੋ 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 ਤਿੰਨ ਹੈ, ਜਿਹੜਾ ਕਿ bikram majithia ਸਾਹਿਬ ਦੇ ਆਪਦੇ ਨਾਂ ਤੇ ਹੈ ਤੇ ਅਫੀਸ਼ੀਅਲ ਮੋਬਾਈਲ ਹੈ। ਤਾਂ ਫਿਰ ਕਿਉਂ ਵਿਜੀਲੈਂਸ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਦੇ ਲਈ ਐਸੇ ਝੂਠ ਪਰੋਸ ਰਹੀ ਹੈ? ਔਰ ਉਰੇ ਤੱਕ ਹੀ ਬਸ ਨਹੀਂ, ਇਸ ਕੇਸ ਦੇ ਵਿੱਚ ਜੋ ਸ਼ਡਯੰਤਰ ਹੁਣ ਅੱਗੇ ਖੇਡਿਆ ਜਾ ਰਿਹਾ ਹੈ, ਜਿਹੜਾ ਕਿ ਸੋਬਤੀ ਸਾਹਿਬ ਡਿਟੇਲ ਚ ਦੱਸਣਗੇ, ਉਹ ਕੀ ਹੈ ਕਿ ਧੱਕੇ ਨਾਲ ਐਵੀਡੈਂਸ ਨੂੰ ਫੈਬਰਿਕ ਫੈਬਰੀਕੇਟ ਕਰਨਾ ਵਿਜੀਲੈਂਸ ਡਿਪਾਰਟਮੈਂਟ ਸ਼ੁਰੂ ਹੋ ਗਿਆ। ਪਿਛਲੇ ਦਿਨੀ ਦੋ ਬੰਦਿਆਂ ਨੂੰ ਅੰਮ੍ਰਿਤਸਰ ਤੋਂ ਇਲੀਗਲ ਡਿਟੈਂਸ਼ਨ ਦੇ ਵਿੱਚ ਵਿਜੀਲੈਂਸ ਚੱਕ ਕੇ ਲੈ ਕੇ ਗਈ ਹੈ। ਡਿਟੇਲ ਸਾਰੀਆਂ ਸੋਬਤੀ ਸਾਹਿਬ ਦੱਸਣਗੇ। ਉਹਨਾਂ ਨੂੰ ਟੌਰਚਰ ਕੀਤਾ ਗਿਆ, ਹੋਟਲਾਂ ਦੇ ਪ੍ਰਾਈਵੇਟ ਕਮਰੇ 'ਚ ਰੱਖਿਆ ਗਿਆ ਤੇ ਜਦੋਂ ਉਹਨਾਂ ਦੇ ਪਰਿਵਾਰਾਂ ਨੇ ਹੈਬੀਅਸ ਕਾਰਪਸ ਹਾਈ ਕੋਰਟ 'ਚ ਫਾਈਲ ਕੀਤੀ ਤਾਂ ਫਿਰ ਡਰਦੇ ਮਾਰਿਆਂ ਨੇ ਉਹ ਸਾਰੇ ਲੋਕ ਉੱਥੋਂ ਛੱਡੇ। ਕਿ ਇਹ ਵਿਜੀਲੈਂਸ ਦਾ ਕੰਮ ਹੈ ਕਿ ਦਿੱਲੀ ਦੇ ਕਹਿਣ ਤੇ ਪੰਜਾਬ ਦੇ ਅਫਸਰ ਹੁਣ ਕਾਨੂੰਨ ਦੀ ਲਕੀਰ ਪਾਰ ਕਰ ਰਹੇ ਨੇ? ਕਿ ਦੋ ਕੇਸਾਂ 'ਚ ਝੂਠਿਆਂ 'ਚ ਜੇ bikram majithia ਸਾਹਿਬ ਦੇ ਖਿਲਾਫ ਕੁਝ ਨਹੀਂ ਮਿਲਿਆ ਤਾਂ ਹੁਣ ਅਸੀਂ ਤੀਜਾ ਕੇਸ ਇਸ ਤਰੀਕੇ ਬੰਦਿਆਂ ਨੂੰ ਚੱਕ ਕੇ, ਉਹਨਾਂ ਨੂੰ ਧੱਕੇ ਨਾਲ, ਉਹਨਾਂ ਨੂੰ ਟੌਰਚਰ ਕਰਕੇ, ਉਹਨਾਂ ਦੀ ਝੂਠੀ ਗਵਾਹੀ ਲੈ ਕੇ ਅਸੀਂ ਦਰਜ ਕਰਨਾ ਚਾਹੁੰਦੇ ਹਾਂ? ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ ਕਿ ਪੰਜਾਬ ਦੇ ਵਿੱਚ ਸੰਵਿਧਾਨ ਲਾਗੂ ਹੈ ਕਿ ਜੋ ਦਿੱਲੀ ਕਹਿ ਰਹੀ ਹੈ, ਦਿੱਲੀ ਦਾ ਕੋਈ ਵੱਖਰਾ ਸੰਵਿਧਾਨ ਪੰਜਾਬ ਦੇ ਵਿੱਚ ਚੱਲ ਰਿਹਾ?
ਕਦੇ bikram majithia ਦੇ ਸਾਬਕਾ ਪੀਏ ਨੂੰ ਤੁਸੀਂ ਹਲਕਾ ਇੰਚਾਰਜ ਬਣਾ ਕੇ ਕਹਿੰਦੇ ਉਹਦਾ ਇੱਕ ਸੌ ਚੌਂਹਠ ਦਾ ਬਿਆਨ ਕਰਾ ਦਿੰਦੇ ਅਦਾਲਤ 'ਚ। ਫਿਰ ਤਾਂ ਸਾਰੇ ਬਾਨਵੇਂ ਐਮਐਲਏ ਨੇ ਤੁਹਾਡੇ ਕੋਲੇ, ਕੱਲੇ ਕੱਲੇ ਦਾ ਇੱਕ ਸੌ ਚੌਂਹਠ ਦਾ ਬਿਆਨ ਕਰਾਓ। ਜਿਹਨੂੰ ਕੋਈ ਹਲਕਾ ਇੰਚਾਰਜ ਚਾਹੀਦਾ, ਜਿਹਨੇ ਕੋਈ ਚੇਅਰਮੈਨ ਬਣਨਾ, ਫਿਰ ਤਾਂ ਬੜਾ ਸਿੱਧਾ ਜਿਹਾ ਕੰਮ ਹੈ ਕਿ bikram majithia ਦੇ ਖਿਲਾਫ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗਵਾਹੀ ਦੇ ਦਿਓ, ਅਸੀਂ ਉਹਨੂੰ ਹਲਕਾ ਇੰਚਾਰਜ ਵੀ ਲਾ ਦਿਆਂਗੇ, ਉਹਨੂੰ ਚੇਅਰਮੈਨੀ ਵੀ ਦੇ ਦਿਆਂਗੇ। ਕਿ ਇਸ ਤਰੀਕੇ ਚੱਲਣੀ ਹੈ? ਮੈਂ ਭਗਵੰਤ ਮਾਨ ਸਾਹਿਬ ਦੱਸਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹੋ ਜਿਹੇ ਬਹੁਤ ਸਰਕਾਰਾਂ ਦੇ ਧੱਕੇ ਸਹੇ ਨੇ, ਡਟ ਕੇ ਲੜਾਈ ਪਹਿਲਾਂ ਵੀ ਲੜੀ ਹੈ, ਅੱਗੇ ਵੀ ਲੜਦੇ ਰਹਾਂਗੇ। ਹੁਣ ਇੱਕ ਗੱਲ ਤੁਸੀਂ ਮੰਨ ਗਏ ਹੋ ਕਿ ਦੋ ਪਰਚੇ ਤੁਹਾਡੇ ਫਲੈਟ ਡਿੱਗ ਗਏ ਨੇ, ਬੇਲ ਦੇ ਵਿੱਚ ਜਵਾਬ ਫਾਈਲ ਨਹੀਂ ਹੋ ਰਿਹਾ, ਅਦਾਲਤਾਂ ਤੋਂ ਸਮਾਂ ਮੰਗ ਕੇ ਭੱਜਣ ਦੀ ਕੋਸ਼ਿਸ਼ ਹੈ।